ਦੋਸਤੋ, ਅੱਜ ਸਾਡੇ ਇਲਾਕੇ ਦੇ ਵਿੱਚ ਲਗਭਗ ਚਾਰ ਦਿਨਾਂ ਤੋਂ ਬਾਅਦ, ਆਪਾਂ ਕਹਿ ਦਈਏ ਪੰਜਵੇਂ ਦਿਨ ਧੁੱਪ ਨਿਕਲੀ ਹੈ ਅਤੇ ਮੈਂ ਵੀ ਧੁੱਪ ਦਾ ਆਨੰਦ ਮਾਣਨ ਦੇ ਲਈ ਛੱਤ ਦੇ ਉੱਪਰ ਪਹੁੰਚ ਗਿਆ ਸੀਗਾ। ਸਰਦੀਆਂ ਦਾ ਮੌਸਮ ਚੱਲ ਰਿਹਾ ਹੈ ਅਤੇ ਇੱਕ ਬਹੁਤ ਵੱਡਾ ਸਵਾਲ ਪੈਦਾ ਹੁੰਦਾ ਸਰਦੀਆਂ ਦੇ ਵਿੱਚ, ਬਹੁਤ ਵੱਡੀ ਚਿੰਤਾ ਹੁੰਦੀ ਜਿਹੜੇ health conscious ਲੋਕ ਹੁੰਦੇ ਆ ਕਿ ਆਪਣੀ ਸਿਹਤ ਨੂੰ ਮੇਨਟੇਨ ਕਿਵੇਂ ਰੱਖਿਆ ਜਾ ਸਕੇ, ਕਿਉਂਕਿ ਸਰਦੀਆਂ ਦੇ ਵਿੱਚ ਨਾ ਤਾਂ ਅਸੀਂ ਬਾਹਰ ਜਾ ਕੇ ਚੰਗੀ ਤਰ੍ਹਾਂ ਐਕਸਰਸਾਈਜ਼ ਕਰ ਸਕਦੇ ਹਾਂ, ਨਾ ਸਵੇਰ ਵਕਤ ਵਧੀਆ ਸੈਰ ਕਰ ਸਕਦੇ ਹਾਂ, ਕਿਉਂਕਿ ਧੁੰਦ ਇੰਨੀ ਪੈਂਦੀ ਹੈਗੀ ਹੈ ਤਾਂ ਧੁੰਦ ਦੇ ਵਿੱਚ ਬਾਹਰ ਵੀ ਸੈਰ ਕਰਨੀ ਅਵੋਇਡ ਹੀ ਕਰਨੀ ਚਾਹੀਦੀ ਹੈਗੀ ਹੈ। ਇਸ ਕਰਕੇ ਹਲਕਾ ਫੁਲਕਾ ਆਪਾਂ ਕਸਰਤ ਘਰ ਬੇਸ਼ੱਕ ਕਰ ਸਕਦੇ ਹਾਂ, ਲੇਕਿਨ ਕਿਤੇ ਨਾ ਕਿਤੇ ਇੱਕ ਵੱਡੀ ਸਮੱਸਿਆ ਇਹ ਬਣ ਜਾਂਦੀ ਹੈ ਕਿ ਆਪਣੇ ਵਜ਼ਨ ਨੂੰ ਕੰਟਰੋਲ ਕਿਵੇਂ ਰੱਖਿਆ ਜਾ ਸਕੇ। ਅੱਜ ਤੁਹਾਡੇ ਨਾਲ ਕੁਝ ਇਹੋ ਜਿਹੀ ਜਾਣਕਾਰੀ ਸਾਂਝੀ ਕਰਾਂਗਾ, ਕੁਝ ਇਹੋ ਜਿਹੇ ਟਿਪਸ ਤੁਹਾਨੂੰ ਦੇਵਾਂਗਾ ਜਿਸ ਨੂੰ ਤੁਸੀਂ ਅਪਣਾ ਕੇ ਸਰਦੀਆਂ ਦੇ ਵਿੱਚ ਆਪਣੇ weight ਨੂੰ ਲੂਜ਼ ਵੀ ਕਰ ਸਕਦੇ ਹੋ ਅਤੇ weight ਨੂੰ ਮੇਨਟੇਨ ਵੀ ਰੱਖ ਸਕਦੇ ਹੋ। ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ ਤੁਹਾਡਾ ਦੋਸਤ ਅਵਤਾਰ ਸਿੰਘ ਕੰਬੋਜ। ਸੋ ਅਸੀਂ ਗੱਲ ਕਰਨ ਜਾ ਰਹੇ ਹਾਂ ਅੱਜ ਸਰਦੀਆਂ ਦੇ ਵਿੱਚ ਤੁਸੀਂ ਆਪਣਾ ਭਾਰ ਨੂੰ ਕਿਵੇਂ ਸੰਤੁਲਿਤ ਬਣਾ ਕੇ ਰੱਖ ਸਕਦੇ ਹੋ। ਕੁਝ ਟਿਪਸ ਦੱਸਾਂਗਾ, ਪੀਣ ਵਾਲੀ ਚੀਜ਼ਾਂ ਦੱਸਾਂਗਾ, ਜਿਸ ਦੇ ਵਿੱਚ ਚਾਹ ਅਤੇ ਕੌਫੀ ਨੂੰ ਆਪਾਂ ਇਸਤੇਮਾਲ ਕਰਾਂਗੇ। ਚਾਹ ਅਤੇ ਕੌਫੀ ਨੂੰ ਇਸਤੇਮਾਲ ਕਰਕੇ ਆਪਣੇ weight 'ਤੇ ਆਪਾਂ ਮੇਨਟੇਨ ਰੱਖਣਾ, weight ਨੂੰ weight ਨੂੰ ਸੰਤੁਲਿਤ ਰੱਖਣਾ ਹੈ। ਸਰਦੀਆਂ ਦੇ ਵਿੱਚ ਜ਼ਰੂਰ ਕਾਮਯਾਬ ਹੋਵੋਗੇ ਜੇਕਰ ਤੁਸੀਂ ਸਹੀ ਤਰੀਕੇ ਦੇ ਨਾਲ ਫੋਲੋ ਕਰੋਗੇ ਅਤੇ ਸਹੀ ਤਰੀਕੇ ਦੇ ਨਾਲ ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰੋਗੇ। ਆਮ ਤੌਰ ਦੇ ਉੱਪਰ ਕੀ ਹੁੰਦਾ, ਸਰਦੀਆਂ ਦੇ ਵਿੱਚ ਜਦੋਂ ਠੰਡ ਦਾ ਮੌਸਮ ਹੁੰਦਾ ਹੈ ਤਾਂ ਵਾਰ-ਵਾਰ ਚਾਹ ਜਾਂ ਕੌਫੀ ਦੀ ਚੁਸਕੀਆਂ ਲੈਣ ਨੂੰ ਹਰੇਕ ਵਿਅਕਤੀ ਦਾ ਮਨ ਜ਼ਰੂਰ ਕਰਦਾ ਹੈ, ਲੇਕਿਨ ਇਹ ਚਾਹ ਅਤੇ ਕੌਫੀ ਵੀ ਕਈ ਵਾਰੀ weight ਵਧਾਉਣ ਦਾ ਕੰਮ ਕਰ ਜਾਂਦੀ ਹੈ, ਕਿਉਂਕਿ ਇਸ ਦੇ ਵਿੱਚ ਸ਼ੂਗਰ ਹੁੰਦੀ ਹੈ, ਚੀਨੀ ਹੁੰਦੀ ਹੈ, ਦੁੱਧ ਪਾ ਪਾਇਆ ਜਾਂਦਾ ਹੈਗਾ। ਇਸ ਕਰਕੇ ਇਹ ਵਾਰ-ਵਾਰ ਜਦੋਂ ਆਪਾਂ ਰਿਪੀਟ ਕਰਦੇ ਹਾਂ, ਸਰਦੀਆਂ ਦੇ ਵਿੱਚ ਵਾਰ-ਵਾਰ ਕੌਫੀ ਪੀਂਦੇ ਹਾਂ, ਵਾਰ-ਵਾਰ ਚਾਹ ਪੀਂਦੇ ਹਾਂ, ਤਾਂ ਕਿਤੇ ਨਾ ਕਿਤੇ ਕਈ ਵਾਰੀ ਇਸ ਇਸ ਤਰ੍ਹਾਂ ਦਾ ਦੇਖਣ ਦੇ ਵਿੱਚ ਆਉਂਦਾ ਕਿ weight ਵਧਣ ਲੱਗ ਜਾਂਦਾ ਹੈ। ਇਕੱਲੀ ਚਾਹ ਅਤੇ ਕੌਫੀ ਦੀ ਗੱਲ ਨਹੀਂ, ਕਿਉਂਕਿ ਸਰਦੀਆਂ ਦੇ ਵਿੱਚ ਹੋਰ ਵੀ ਅਸੀਂ ਕਈ ਚੀਜ਼ਾਂ ਇਹੋ ਜਿਹੀਆਂ ਖਾਂਦੇ ਹਾਂ ਜੋ ਭਾਰ ਨੂੰ ਵਧਾਉਣ ਦੇ ਵਿੱਚ ਆਪਾਂ ਕਹੀਏ ਕਿਤੇ ਨਾ ਕਿਤੇ ਮਦਦ ਕਰਦੀਆਂ ਨੇ। ਸੋ ਭਾਰ ਨੂੰ ਮੇਨਟੇਨ ਰੱਖਣਾ ਬਹੁਤ ਜ਼ਰੂਰੀ ਹੋ ਜਾਂਦਾ, ਨਹੀਂ ਤਾਂ ਕਈ ਵਾਰੀ ਜਦੋਂ ਸਰਦੀਆਂ ਖਤਮ ਹੁੰਦੀਆਂ ਤਾਂ ਉਸ ਤੋਂ ਬਾਅਦ ਆਪਾਂ ਨੋਟ ਕਰਦੇ ਹਾਂ ਕਿ ਸਾਡਾ ਭਾਰ ਤਿੰਨ, ਚਾਰ, ਪੰਜ ਕਿਲੋ ਤੱਕ ਵੱਧ ਗਿਆ ਹੁੰਦਾ ਹੈ। ਤਾਂ ਫਿਰ ਹੁਣ ਅਸਲ ਮੁੱਦੇ ਦੇ ਉੱਪਰ ਆਉਂਦੇ ਹਾਂ ਕਿ ਸਰਦੀਆਂ ਦੇ ਵਿੱਚ ਕਿਵੇਂ ਆਪਾਂ ਆਪਣੇ ਭਾਰ ਨੂੰ ਸੰਤੁਲਿਤ ਰੱਖ ਸਕਦੇ ਹਾਂ। ਚਾਹ ਅਤੇ ਕੌਫੀ ਦੀ ਗੱਲ ਆਪਾਂ ਕਰ ਰਹੇ ਸੀ, ਚਾਹ ਅਤੇ ਕੌਫੀ ਦੀ ਗੱਲ ਮੈਂ ਕਰਨ ਜਾ ਰਿਹਾ। ਹੁਣ ਚਾਹ ਕਿਹੜੀ ਪੀਣੀ ਹੋਵੇਗੀ? ਚਾਹ ਇਹੋ ਜਿਹੀ ਪੀਣੀ ਹੋਵੇਗੀ ਜਿਹੜਾ ਤੁਹਾਡਾ weight ਨਾ ਵਧਾਵੇ ਅਤੇ weight ਨੂੰ ਸੰਤੁਲਿਤ ਕਰੇ, weight ਨੂੰ ਘਟਾਵੇ ਅਤੇ weight ਨੂੰ ਮੇਨਟੇਨ ਰੱਖ ਸਕੇ। ਇਸ ਦੇ ਵਿੱਚ ਤੁਸੀਂ ਕੀ ਕਰ ਸਕਦੇ ਹੋ? ਤੁਸੀਂ Black tea ਦਾ ਇਸਤੇਮਾਲ ਕਰ ਸਕਦੇ ਹੋ। Black tea ਹੁਣ ਕਿਵੇਂ ਬਣਾਉਣੀ ਪਵੇਗੀ? Black tea ਪਾਣੀ ਦੇ ਵਿੱਚ ਪੱਤੀ ਉਬਾਲਣੀ ਹੈ, ਇਸ ਦੇ ਵਿੱਚ ਚੀਨੀ ਵੀ ਨਹੀਂ ਪਾਣੀ, ਇਕੱਲੀ ਪੱਤੀ ਉਬਾਲ ਕੇ ਤੁਸੀਂ Black tea ਪੀਣੀ ਹੈਗੀ ਹੈ। ਜੇਕਰ ਤੁਹਾਨੂੰ ਇਹ ਚਾਹ ਥੋੜ੍ਹੀ ਕੌੜੀ ਲੱਗਦੀ ਹੈ ਤਾਂ ਇਸ ਦੇ ਵਿੱਚ ਸ਼ਹਿਦ, ਅੱਧਾ ਚਮਚ ਸ਼ਹਿਦ ਦਾ ਰਲਾਇਆ ਜਾ ਸਕਦਾ ਹੈ ਤਾਂ ਕਿ ਥੋੜ੍ਹੀ ਜਿਹੀ ਮਿਠਾਸ ਬਣ ਜਾਵੇ, ਨਹੀਂ ਤਾਂ ਤੁਸੀਂ ਥੋੜ੍ਹਾ ਜਿਹਾ ਸ਼ੱਕਰ ਵੀ ਇਸਤੇਮਾਲ ਕਰ ਸਕਦੇ ਹੋ ਮਿਠਾਸ ਨੂੰ ਲੈਣ ਦੇ ਲਈ। ਇਹ Black tea ਕਿਤੇ ਨਾ ਕਿਤੇ ਭਾਰ ਨੂੰ ਮੇਨਟੇਨ ਰੱਖਣ ਦੇ ਵਿੱਚ ਮਦਦ ਕਰ ਸਕਦੀ ਹੈ।
ਇਸ ਦੇ ਨਾਲ ਹੀ ਇੱਕ ਹੁੰਦੀ ਹੈ lemon tea. Lemon tea ਵੀ ਨਿਸ਼ਚਿਤ ਰੂਪ ਦੇ ਵਿੱਚ ਤੁਹਾਡੇ ਭਾਰ ਨੂੰ ਮੇਨਟੇਨ ਰੱਖਣ ਦੇ ਵਿੱਚ ਮਦਦ ਕਰੇਗੀ। ਹੁਣ lemon tea ਕਿਵੇਂ ਤਿਆਰ ਹੋਵੇਗੀ? Black tea ਦੇ ਵਾਂਗ ਹੀ ਪਾਣੀ ਦੇ ਵਿੱਚ ਚਾਹ ਦੀ ਪੱਤੀ ਨੂੰ ਉਬਾਲਣ ਤੋਂ ਬਾਅਦ ਇੱਕ ਗਿਲਾਸ ਜਾਂ ਕੱਪ ਦੇ ਵਿੱਚ ਇਸ ਨੂੰ ਛਾਣ ਲੈਣਾ ਹੈ। ਛਾਣਨ ਤੋਂ ਬਾਅਦ ਇਸ ਦੇ ਵਿੱਚ ਅੱਧਾ ਨਿੰਬੂ ਨਿਚੋੜਨਾ ਹੈ ਅਤੇ ਚੁਸਕੀਆਂ ਲੈ ਕੇ ਪੀਓ, ਆਨੰਦ ਲਓ lemon tea ਦਾ। ਇਹ ਸਿੰਪਲ lemon tea ਹੈ। ਜੇਕਰ ਤੁਸੀਂ ਹਲਕੀ ਜਿਹੀ ਮਿਠਾਸ ਚਾਹੁੰਦੇ ਹੋ ਤਾਂ ਇਸ ਦੇ ਵਿੱਚ ਵੀ ਸ਼ਹਿਦ ਨੂੰ ਰਲਾਇਆ ਜਾ ਸਕਦਾ ਹੈ, ਲੇਕਿਨ ਚੀਨੀ ਨੂੰ ਜਿੰਨਾ ਵੀ ਆਪਾਂ ਅਵੋਇਡ ਕਰੀਏ ਉਨਾ ਹੀ ਵਧੀਆ ਹੋਵੇਗਾ। ਸੋ ਕਿਤੇ ਨਾ ਕਿਤੇ ਇਹ lemon tea ਵੀ ਤੁਹਾਡੇ ਭਾਰ ਨੂੰ ਮੇਨਟੇਨ ਰੱਖਣ ਦੇ ਵਿੱਚ ਸਰਦੀਆਂ ਦੇ ਵਿੱਚ ਕਾਫੀ ਮਦਦ ਕਰੇਗੀ। ਹੁਣ ਇਸ ਦੇ ਨਾਲ ਹੀ ਅਸੀਂ ਤੀਜੀ ਜਿਸ ਚੀਜ਼ ਦੀ ਗੱਲ ਕਰ ਰਹੇ ਸੀ, ਉਹ ਹੈ black Coffee. Black Coffee ਵੀ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਸਹਾਈ ਹੁੰਦੀ ਹੈ ਭਾਰ ਨੂੰ ਘੱਟ ਕਰਨ ਦੇ ਵਿੱਚ, ਭਾਰ ਨੂੰ ਮੇਨਟੇਨ ਰੱਖਣ ਦੇ ਵਿੱਚ, ਕਿਉਂਕਿ ਕੌਫੀ ਦੇ ਵਿੱਚ ਸ਼ੂਗਰ ਵੀ ਨਹੀਂ ਪਾਈ ਆਪਾਂ, ਦੁੱਧ ਵੀ ਨਹੀਂ ਪਾਇਆ, ਇਸ ਕਰਕੇ ਇਹ ਕੌਫੀ ਕਾਫੀ ਜ਼ਿਆਦਾ ਵਧੀਆ ਰਹਿੰਦੀ ਹੈ, ਤੁਹਾਡੇ ਸਰੀਰ ਦੇ ਲਈ ਵਧੀਆ ਰਹਿੰਦੀ ਹੈ। ਇਹ ਦੱਸਿਆ ਇਹ ਵੀ ਜਾਂਦਾ ਹੈ ਕਿ ਤੁਹਾਡਾ ਜੋ ਮੈਟਾਬੋਲਿਜ਼ਮ ਹੈਗਾ ਹੈ, ਪਾਚਨ ਸ਼ਕਤੀ ਹੈਗੀ ਹੈ, ਉਸ ਨੂੰ ਵੀ ਬਿਹਤਰ ਕਰਦੀ ਹੈ ਅਤੇ ਸਰੀਰ ਦੀ ਇਮਿਊਨਿਟੀ ਨੂੰ ਵੀ ਵਧਾਉਂਦੀ ਹੈਗੀ, ਸਰੀਰ ਦੀ ਤਾਕਤ ਨੂੰ, ਸਮਰੱਥਾ ਨੂੰ ਵੀ ਵਧਾਉਂਦੀ ਹੈਗੀ ਅਤੇ ਸਰੀਰ ਨੂੰ ਰਿਫਰੈਸ਼ ਵੀ ਕਰਦੀ ਹੈਗੀ ਹੈ। ਤਾਂ ਕਿਤੇ ਨਾ ਕਿਤੇ Black tea, lemon tea ਅਤੇ black Coffee, ਇਹ ਤਿੰਨੋਂ ਚੀਜ਼ਾਂ ਸਰਦੀਆਂ ਦੇ ਵਿੱਚ ਭਾਰ ਨੂੰ ਮੇਨਟੇਨ ਰੱਖਣ ਦੇ ਵਿੱਚ ਤੁਹਾਡੀ ਬਹੁਤ ਮਦਦ ਕਰ ਸਕਦੀਆਂ ਨੇ। ਇਹਨਾਂ ਤਿੰਨਾਂ ਚੀਜ਼ਾਂ ਨੂੰ ਅਪਣਾਓ ਅਤੇ ਸਰਦੀਆਂ ਦੇ ਵਿੱਚ ਸਰਦੀ ਦਾ ਵੀ ਲੁਤਫ ਉਠਾਓ ਅਤੇ ਆਪਣੇ ਭਾਰ ਨੂੰ ਵੀ ਮੇਨਟੇਨ ਰੱਖੋ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ BAI G PUNJABI ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ BAI G PUNJABI ਨੂੰ ਲਾਈਕ ਅਤੇ ਫੋਲੋ ਕਰਨਾ ਵੀ ਨਾ ਭੁੱਲਣਾ। ਹੁਣ ਸਾਨੂੰ ਦਿਓ ਇਜਾਜ਼ਤ, ਤੁਸੀਂ ਬਣੇ ਰਹੋ ਲਗਾਤਾਰ BAI G PUNJABI ਦੇ ਨਾਲ। ਧੰਨਵਾਦ ਜੀ।